ਹੋਇਆ ਕਿ ਅਸੀਂ ਆ ਰਹੇ ਸੀ ਨਕੋਦਰ ਤੋਂ, ਭਰੀ ਸੀ ਗੱਡੀ ਤੇ ਆ ਖਾਂਬਰੇ ਕੋ ਗੱਡੀ ਉਹ ਪਹੁੰਚੀ ਆ ਤੇ ਲਿਆ ਕੇ ਮੋਟਰਸਾਈਕਲ ਮੂਹਰੇ ਲਾਤੇ ਆ, ਤੇ ਮੈਂ ਹਜੇ ਉਤਰਿਆ ਨਹੀਂ ਥੱਲੇ ਤੇ ਇਹਦੇ ਗਲ ਪੈ ਗਿਆ ਆ ਕੇ, ਸਿਰ 'ਚ ਮਾਰੀ ਸਾਡੇ ਦੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ।
ਤੇ ਇਹਨੂੰ ਫਿਰ ਦਾਦਾ ਲੈ ਕੇ ਹਸਪੀਟਲ ਆ ਗਏ।
ਅੱਛਾ ਜੀ। ਸਰ, ਕਿੰਨੇ ਕੁ ਜਣੇ ਸੀਗੇ ਜਿਹੜੇ?
ਉਹ ਅੱਠ ਦਸ ਜਣੇ ਸੀਗੇ ਜੀ।
ਕਾਹਤੇ ਸੀ ਸਰ?
ਚਾਰ ਮੋਟਰਸਾਈਕਲ ਸੀਗੇ।
ਚਾਰ ਮੋਟਰਸਾਈਕਲਾਂ ਦੇ ਅੱਠ ਦਸ ਜਣੇ ਸੀਗੇ।
ਹਾਂਜੀ।
ਤੁਸੀਂ ਕਹਤੇ ਬਈ?
ਅਸੀਂ ਬੱਸ ਸੀ, ਮੈਂ ਬੱਸ ਡਰਾਈਵਰ ਹਾਂ।
ਕਿਹੜੀ ਬੱਸ ਸੀ ਬਾਈ?
ਕਰਤਾਰ ਬੱਸ, ਕਰਤਾਰ ਬੱਸ।
ਕਿਹੜੀ ਬੱਸ ਚਲਾਣੀ?
ਕਿਹੜੇ ਰੋਡ ਸੀ ਬਈ?
ਕਰਤਾਰ ਬੱਸ ਚਲਾਉਂਦੇ ਤੁਸੀਂ?
ਮੈਂ ਮੁਕਤਸਰ ਸਾਹਿਬ ਤੋਂ ਆਇਆ ਸੀਗਾ।
ਅੱਛਾ ਜੀ।
ਨਕੋਦਰ ਤੋਂ ਮੈਂ ਜਲੰਧਰ ਆ ਰਿਹਾ ਸੀਗਾ।
ਅੱਛਾ ਜੀ।
ਅੱਛਾ ਜੀ।
ਹਾਂਜੀ।
ਇਕੱਲੇ ਸੀ ਕਿ ਬੱਸ ਸਵਾਰੀਆਂ ਵੀ ਸੀ?
ਭਰੀ ਸੀ ਗੱਡੀ।
ਅੱਛਾ।
ਹਾਂਜੀ, ਸਵਾਰੀਆਂ ਭਰੀਆਂ
ਸਰ,
ਜਿਹੜੇ ਜਿਹੜੇ ਉਹ ਲੁੱਟ ਖੋਹ ਉਹਨਾਂ ਦੇ ਸਵਾਰੀਆਂ ਦੇ ਵਿੱਚ ਹੀ ਬੈਠੇ ਸੀ ਕਿ
ਵਿੱਚ। ਨਹੀਂ ਨਹੀਂ, ਪਿੱਛੋਂ ਮੋਟਰਸਾਈਕਲ ਤੇ ਆਏ ਜੀ।
ਅੱਛਾ, ਪਿੱਛੋਂ ਮੋਟਰਸਾਈਕਲਾਂ ਤੇ ਆਏ।
ਹਾਂ, ਉਹ ਸੀ ਅੱਠ ਦਸ ਜਣੇ।
ਕਿੰਨੇ ਕੁ ਜਾਣੇ ਸੀ ਉਹ? ਅੱਛਾ ਜੀ।
ਮਤਲਬ ਕੋਈ ਡਰ ਨਹੀਂ ਸੀ ਉਹਨਾਂ ਨੂੰ ਵੀ ਸਵਾਰੀਆਂ ਬੈਠੀਆਂ ਜਾਂ ਕੁਛ ਇਦਾਂ?
ਹਾਂਜੀ। ਕੋਈ ਡਰ ਹੈ ਹੀ ਨਹੀਂ ਕਿਸੇ ਕੋਈ।
ਸਰ, ਕਿਵੇਂ ਦੇਖਦੇ ਹੋ, ਨਵਾਂ ਸਾਲ ਚੜਿਆ ਨਹੀਂ ਤਾਂ ਲੁੱਟਾਂ ਖੋਹਾਂ ਲਗਾ ਸ਼ੁਰੂ ਹੋ ਗਈਆਂ।
ਹਾਂ, ਬਹੁਤ ਸਾਡੇ ਵਾਸਤੇ ਬਹੁਤ ਮਾੜਾ ਚੜਿਆ ਜੀ।
ਅੱਛਾ।
ਕਿੱਥੇ ਕੁ ਕਰਕੇ ਹੋਇਆ ਇਹ ਸਾਰਾ?
ਆਏ ਤਾਂ ਸੱਟ ਹਿਸਾਬ ਦੀ ਲੱਗੀ, ਜ਼ਿਆਦਾ ਲੱਗੀ ਤੇ ਬੰਦਾ ਮਰ ਜਾਂਦਾ ਫੇਰ ਕੌਣ ਜ਼ਿੰਮੇਵਾਰ ਸੀ?
ਕਿ ਕਿੱਥੇ ਕੁ ਕਰਕੇ ਘਟਨਾ ਸਾਰੀ ਹੋਈ?
ਖਾਂਬਰੇ ਕੋਲੇ।
ਖਾਂਬਰੇ ਕੋ।
ਅ, ਸਰ, ਤੁਸੀਂ ਬੱਸ ਚਲਾਉਂਦੇ ਹੋ?
ਮੈਂ ਡਰਾਈਵਰ ਹਾਂ ਜੀ।
ਅੱਛਾ, ਤੇ ਕੰਡਕਟਰ ਨਾਲ ਹੋਈ ਹੈ?
ਇਹ ਕੰਡਕਟਰ ਨਾਲ ਹੋਈ ਜੀ।
ਅ, ਸਰ ਅ, ਸਰ ਕੀ ਨਾਮ ਤੁਹਾਡਾ?
ਜਿਹੜੇ ਕੈ ਕੈ ਕੈਸ਼ ਕੂਸ਼ ਸਾਰਾ ਲੁੱਟ ਲਿਆ?
ਕੁਲਵਿੰਦਰ ਸਿੰਘ ਆ ਜੀ।
ਸਰ, ਕੀ ਹੋਇਆ ਕੀ ਹੈ?
ਨਹੀਂ, ਕੀ ਕੀ ਲੁੱਟਿਆ ਗਿਆ ਸਰ?
ਨਹੀਂ, ਕੈਸ਼ ਛੱਡਿਆ ਨਹੀਂ, ਝੋਲਾ ਨਹੀਂ ਛੱਡਿਆ, ਖੋਜਣ ਦੀ ਕੋਸ਼ਿਸ਼ ਕੀਤੀ ਉਹਨਾਂ
ਸਰ, ਪਿੱਛੋਂ ਆਏ ਆ, ਪਿੱਛੋਂ
ਅੱਛਾ, ਟਾਕੀ ਝੋਲਾ ਨਹੀਂ
ਨੇ।
ਆਏ ਆ, ਨਕੋਦਰ ਤੋਂ ਆਏ ਆ ਜੀ।
ਛੱਡਿਆ ਨਾ।
ਅੱਛਾ, ਤੁਸੀਂ ਨਕੋਦਰ ਤੋਂ
ਹਾਂ, ਇਹ ਕੁਛ
ਹਾਂ ਅਸੀਂ ਨਕੋਦਰ ਤੋਂ ਜਲੰਧਰ ਨੂੰ ਆ ਰਹੇ ਸੀ, ਗੱਡੀ ਭਰੀ ਸੀ।
ਆ ਰਹੇ ਸੀ। ਅੱਛਾ ਜੀ। ਅੱਛਾ ਜੀ।
ਪਿੱਛੋਂ ਚਾਰ ਮੋਟਰਸਾਈਕਲਾਂ ਤੇ ਆਏ ਆ ਜੀ
ਉਹ ਮਾਰ ਕੇ ਗਏ ਜੀ ਆ।
ਅੱਛਾ ਜੀ।
ਅਸੀਂ ਮੁੰਡਾ ਸੀਗਾ ਪਾਵਾ ਆ, ਉਹ ਮਾਰਿਆ ਸਿਰ 'ਚ।
ਤੇ ਅਚਾਨਕ ਸਾਡੀ ਤਾਕੀ ਦੇ ਵਿੱਚ ਬੱਟਾ ਮਾਰ ਕੇ ਤਾਕੀ ਤੋੜ ਦਿੱਤੀ
ਤੁਹਾਡੇ ਤਾਂ ਤੁਹਾਡੇ ਤੇ ਵੀ ਲੱਗੀ?
ਨਹੀਂ,
ਅਚਾਨਕ।
ਅੱਛਾ, ਪਹਿਲੇ ਟਾਕੀ ਤੋੜੀ ਗਈ ਤਾਂ ਉਹਨਾਂ ਵੱਲੋਂ?
ਹਾਂਜੀ, ਸ਼ੀਸ਼ਾ ਤੋੜਿਆ ਗਿਆ।
ਅੱਛਾ ਜੀ।
ਸ਼ੀਸ਼ੇ ਤੋੜੇ।
ਅੱਛਾ ਜੀ।
ਉਤਰੇ ਆ ਥੱਲੇ, ਉਤਰੇ ਆ ਅਸੀਂ ਤੇ ਅਚਾਨਕ ਮੇਰੇ ਗਲ ਪੈ ਗਿਆ।
ਅੱਛਾ ਜੀ। ਅੱਛਾ ਜੀ।
ਮੇਰੇ ਇੱਥੇ ਰਾੜ ਮਾਰੀ ਉਹਨੇ, ਰਾੜ ਮਾਰੀ ਆ, ਸਿਰ ਫਟ ਗਿਆ ਤੇ ਬਾਕੀ ਸਵਾਰੀਆਂ ਉਤਰ ਆਈਆਂ, ਬਾਕੀ ਹੋਰ ਵੀ ਮਾਰੀਆਂ ਮਾਰੀਆਂ ਮੇਰੇ ਤੇ ਬਾਕੀ ਸਵਾਰੀਆਂ ਉਤਰ ਆਈਆਂ, ਇਹਨਾਂ ਮੇਰਾ ਝੋਲਾ ਖੋਹਦੇ ਸੀ।
ਅੱਛਾ ਜੀ। ਅੱਛਾ। ਅੱਛਾ ਜੀ।
ਝੋਲਾ ਖੋਹਦੇ, ਝੋਲਾ ਮੈਂ ਨੱਪ ਲਿਆ ਜੀ ਇਦਾਂ ਕਰਕੇ।
ਅੱਛਾ ਜੀ।
ਤੇ ਬਾਕੀ ਜਦੋਂ ਸਵਾਰੀਆਂ ਉਤਰੀਆਂ, ਜਦੋਂ ਬੰਦੇ ਉਤਰਦੇ ਦੇਖਦੇ ਤੇ ਚਾਰਾਂ ਮੋਟਰਸਾਈਕਲਾਂ ਨਾਲ ਭਜਾਇਆ ਤੇ ਦੌੜ ਗਿਆ ਜੀ।
ਅੱਛਾ।
ਇੱਕ ਦੋ ਮੋਟਰਸਾਈਕਲਾਂ ਦੇ ਨੰਬਰ ਨੋਟ ਕੀਤੇ ਆ, ਬਾਕੀ ਲਾਂਬੜਾ ਥਾਣੇ 'ਚ ਦਰਖਾਸਤ ਦਿੰਦੇ ਆ ਜਾ ਕੇ।
ਅੱਛਾ ਸਰ, ਨੰਬਰ ਦੱਸ ਸਕਦੇ ਹੋ ਕਰੀ ਕੀ ਨੰਬਰ ਆ ਮੋਟਰਸਾਈਕਲਾਂ ਜਿਹੜੇ?
ਸਰ, ਮੇਰਾ ਦੂਸਰਾ ਹੈਗਾ ਮੁੰਡਾ, ਉਹਦੇ ਕੋਲ ਨੰਬਰ ਹੈਗਾ, ਬਾਕੀ ਥਾਣੇ ਦੇ ਵਿੱਚ ਦੱਸ ਦਾਂਗੇ।
ਨਹੀਂ, ਕਦੀ ਅੱਗੇ ਦੇਖੇ ਮੁੰਡੇ ਉਹ ਗੱਡੀ 'ਚ ਤੁਹਾਡੇ ਬੱਸ ਤੇ ਬੈਠੇ ਹੋਣ ਕਦੀ?
ਨਹੀਂ, ਸਾਡੇ ਅੱਗੇ ਪਿੱਛੇ ਤਾਂ ਨਹੀਂ ਅੱਗੇ ਦੇਖੀ ਦੇਖੇ, ਬਾਕੀ ਪਛਾਣ ਲਵਾਂਗਾ ਜੇਕਰ ਸਾਹਮਣੇ ਆ ਜਾਣ ਤਾਂ।
ਅੱਛਾ।
ਹਾਂਜੀ ਹਾਂਜੀ।
ਸਰ, ਕੀ ਮੂੰਹ ਵਗੈਰਾ ਢੱਕੇ ਹੋਏ ਸੀ ਉਹਨਾਂ ਨੇ ਕਿ ਕਿੱਦਾਂ ਸੀ?
ਦੋ ਤਿੰਨ ਮੁੰਡਿਆਂ ਨੇ ਮੂੰਹ ਢੱਕੇ ਹੋਏ ਸੀ, ਦੋ ਤਿੰਨਾਂ ਨੇ ਨਹੀਂ ਢੱਕੇ।
ਅੱਛਾ ਜੀ।
ਜਿਨ੍ਹਾਂ ਨੇ ਨਹੀਂ ਢੱਕੇ ਸੀ, ਇੱਕ ਇੱਕ ਮੁੰਡੇ ਨੂੰ ਮੈਂ ਪਛਾਣ ਲਊਂਗਾ ਜੀ।
ਅੱਛਾ ਜੀ।
ਦੂਸਰਿਆਂ ਨੇ ਦੂਸਰੇ ਤਾਂ ਪਿੱਛੇ ਹੀ ਸੀ। ਬਾਕੀ ਮੇਰੇ ਮੈਨੂੰ ਕੁੱਟਣ ਲੱਗ ਗਏ, ਜਦੋਂ ਆ ਕੇ ਝੋਲਾ ਖੋਹਣ ਲੱਗ ਗਿਆ ਤੇ ਮੈਂ ਝੋਲਾ ਕੁੱਟ ਲਿਆ। ਉੱਪਰੋਂ ਮੈਨੂੰ ਕੁੱਟਦੇ ਵੀ ਰਹੇ ਵੀ ਝੋਲਾ ਛੱਡ ਦੂਗਾ।
ਉਹਦਾ ਸਵਾਰੀਆਂ ਉਤਰੀਆਂ ਫੇਰ ਭੱਜੇ।
ਕੋਈ ਤੁਹਾਡੀ ਕੋਈ ਰੰਜਿਸ਼ ਤੇ ਨਹੀਂ ਸੀ ਪਹਿਲੇ ਕੋਈ ਕਦੀ ਕਿਸੇ ਨਾਲ?
ਨਹੀਂ ਸਰ, ਮੇਰੀ ਕਿਸੇ ਨਾਲ।
ਆ।